ਨਵਜੋਤ ਸਿੰਘ ਸਿੱਧੂ ਦੀ ਗੈਰ ਹਾਜ਼ਰੀ ਨੂੰ ਦੇਖਦਿਆਂ ਉਹਨਾਂ ਦੀ ਬੇਟੀ ਰਾਬੀਆ ਸਿੱਧੂ ਕਿਤੇ ਨਾ ਕਿਤੇ ਸਿਆਸਤ ਵਿੱਚ ਪੈਰ ਧਰਦੀ ਨਜ਼ਰ ਆ ਰਹੀ ਹੈ। ਰਾਬੀਆ ਸਿੱਧੂ ਅੱਜ ਵੇਰਕਾ ਪਹੁੰਚੀ, ਜਿੱਥੇ ਉਹਨਾਂ ਨੇ ਇੱਕ ਸੜਕ ਦਾ ਉਦਘਾਟਨ ਕੀਤਾ। ਪਰ ਇਸ ਮੌਕੇ ਜਦੋਂ ਪੱਤਰਕਾਰਾਂ ਵੱਲੋਂ ਨਵਜੋਤ ਸਿੰਘ ਸਿੱਧੂ ਦੀ ਖਿਲਾਫਤ ਤੇ ਸਵਾਲ ਪੁੱਛਿਆ ਗਿਆ ਤਾਂ ਤੁਸੀਂ ਵੀ ਦੇਖ ਲਓ ਉਹਨਾਂ ਨੇ ਕੀ ਪ੍ਰਤੀਕਿਰਿਆ ਦਿੱਤੀ।
You all, but no problem.
ਅੱਜ ਦਾ ਜਿਹੜਾ ਪ੍ਰੋਗਰਾਮ ਸੀ, ਜਿਹੜੇ ਪ੍ਰੋਗਰਾਮ ਅ, ਰੁਕੇ ਹੋਏ ਸੀ, ਆਪਣਾ ਜਿਹੜੇ ਕੈਪਟਨ ਅਮਰਿੰਦਰ ਸਿੰਘ ਨੇ ਰੁਕਵਾਏ ਸੀ ਇਹਨੂੰ ਬੱਸੀ ਨੂੰ ਕਹਿ ਕੇ, ਤੇ ਉਹ ਜਿਹੜੇ ਕੰਮ ਆ ਸੌ ਕਰੋੜ ਦੇ, ਇੱਕ ਤੇ ਟਰਸਟ ਦੇ ਪੈਸੇ ਲੈ ਕੇ ਆਏ ਸੀ ਸਿੱਧੂ ਸਾਹਿਬ, ਉਹ ਵੀ ਰੁਕਵਾਤੇ ਇਹਨਾਂ ਨੇ। ਫਿਰ ਕਾਰਪੋਰੇਸ਼ਨ ਦੇ ਕੰਮ ਸੀ, ਉਹ ਵੀ ਆਪਣੀ ਮਨਮਰਜ਼ੀ ਨਾਲ ਹੀ ਇਹ ਕਰਨ ਦੇ ਸੀ, ਤੇ ਅਸੀਂ ਤੇ ਨਿਹੱਥੇ ਹੋ ਕੇ ਬੈਠੇ ਹਾਂ। ਪਰ ਸਿੱਧੂ ਸਾਹਿਬ ਦੇ ਹੁਣ ਆਉਣ ਦੇ ਨਾਲ ਸਾਰੇ ਜਿੰਨੇ ਵੀ ਵਰਕਰ ਸਾਹਿਬਾਨ ਆ, ਉਹਨਾਂ ਦੇ ਵਿੱਚ ਇੱਕ ਬੜੀ ਜੋਸ਼ ਦੀ ਲਹਿਰ ਜਿਹੜੀ ਆ ਆ ਗਈ ਆ। ਤੇ ਮੈਡਮ ਵੀ ਪਟਿਆਲੇ ਤੋਂ ਹੁਣ ਅੰਮ੍ਰਿਤਸਰ ਆਣ ਕੇ ਉਹਨਾਂ ਨੇ ਆਪਣਾ ਹਲਕਾ ਜਿਹੜਾ ਵਾ ਉਹ ਸਾਂਭ ਲਿਆ ਵਾ। ਤੇ ਉਹਨਾਂ ਦਾ ਪਰਿਵਾਰ ਅੱਜ ਤੁਸੀਂ ਵੇਖਿਆ, ਉਹਨਾਂ ਦੀ ਬੇਟੀ ਰਾਬੀਆ ਤੇ ਉਹ ਇੱਥੇ ਆਏ ਆ। ਉਹਨਾਂ ਨੇ ਉਹਨਾਂ ਨੂੰ ਕਿਹਾ ਵੀ ਜਾ ਕੇ ਬੇਟਾ ਤੂੰ ਉਦਘਾਟਨ ਕਰਨੇ ਤੁਸੀਂ ਚਾਲੂ ਕਰੋ, ਵੀ ਸਾਰੇ ਪਰਿਵਾਰ ਵੱਖੋ ਵੱਖਰੇ ਜਿੱਥੇ ਜਿੱਥੇ ਵੀ ਹੁਣ ਉਦਘਾਟਨ ਹੋਣ ਵਾਲੇ ਆ, ਸਾਰਾ ਪਰਿਵਾਰ ਪੂਰੇ ਜੋਸ਼ ਸ਼ੋਸ਼ ਨਾਲ ਜਿਹੜਾ ਵਾ ਉਹ ਲੱਗ ਪਿਆ ਵਾ। ਤੇ ਇਹ ਜਿਹੜੇ ਸਾਡੇ ਕੋਲ ਇਸ ਵਕਤ ਤਿੰਨ ਕੁ ਮਹੀਨੇ ਰਹਿ ਗਏ ਆ, ਉਹਦੇ ਵਿੱਚ ਅਸੀਂ ਹਲਕੇ ਦਾ ਇੱਕ ਵੀ ਕੰਮ ਜਿਹੜਾ ਵਾ ਉਹ ਰਹਿਣ ਨਹੀਂ ਦੇਣਾ, ਕਿਉਂਕਿ ਅੱਗੇ ਹੀ ਸਾਨੂੰ ਢਾਈ ਤਿੰਨ ਸਾਲ ਆਪਣਾ ਅੱਖੋਂ ਪਰਖੋਂ ਕੀਤਾ ਗਿਆ। ਇਹ ਕਰਕੇ ਹੁਣ ਅਸੀਂ ਇਹ ਜਿਹੜੇ ਕੰਮ ਆ ਸਾਰੇ ਜੰਗੀ ਪੱਧਰ 'ਤੇ ਜਿਹੜੇ ਆ ਉਹ ਚਾਲੂ ਹੋਣਗੇ, ਕਿਉਂਕਿ ਤਿੰਨ ਕਰੋੜ ਰੁਪਈਆ ਜਿਹੜਾ ਆਪਣਾ ਦਮਨ ਆ ਚੇਅਰਮੈਨ, ਉਹਨੇ ਜਿਹੜਾ ਮੇਰਾ ਰੁਕਿਆ ਹੋਇਆ ਸੀ ਉਹ ਵੀ ਕੱਲ੍ਹ ਐਸ ਡੀ ਓ, ਐਕਸੀਅਨ, ਜਿੰਨੇ ਵੀ ਡਿਪਾਰਟਮੈਂਟ ਦੇ ਹੋਰ ਵੀ ਅਫਸਰ ਸਾਹਿਬਾਨ ਆ, ਉਹਨਾਂ ਨੂੰ ਸੱਦ ਕੇ ਕਹਿ ਤਾ ਵਾ ਵੀ ਮਾਸਟਰ ਜੀ ਦੇ ਜਿੰਨੇ ਵੀ ਕੰਮ ਆ ਉਹ ਪਹਿਲ ਦੇ ਆਧਾਰ 'ਤੇ ਹੁਣ ਚਾਲੂ ਕਰ ਦਿਓ। ਉਹ ਕੱਲ੍ਹ ਆਏ, ਉਹਨਾਂ ਨੇ ਸਾਰਾ ਵੇਖਿਆ ਮੌਕਾ। ਹੁਣ ਕੱਲ੍ਹ ਤੋਂ ਫੇਰ ਉਦਘਾਟਨ ਚਾਲੂ ਹੋ ਜਾਣੇ ਆ। ਤੇ ਸ਼ਮਸ਼ਾਨ ਘਾਟਾਂ ਵਾਸਤੇ ਉਹਨਾਂ ਨੇ ਸਾਨੂੰ ਇੱਕ ਸੌ ਤਿੰਨਾਂ ਸ਼ਮਸ਼ਾਨ ਘਾਟਾਂ ਵਾਸਤੇ ਸਾਨੂੰ ਇੱਕ ਸੌ ਚਾਲੀ ਕਰੋੜ ਰੁਪਈਆ ਜਿਹੜਾ, ਇੱਕ ਕਰੋੜ ਚਾਲੀ ਲੱਖ ਰੁਪਈਆ ਜਿਹੜਾ ਵਾ ਤਿੰਨਾਂ ਸ਼ਮਸ਼ਾਨ ਘਾਟਾਂ ਵਾਸਤੇ ਉਹ ਦਿੱਤਾ ਵਾ ਸਿੱਧੂ ਸਾਹਿਬ ਨੇ। ਬਾਕੀ ਜਿਹੜੇ ਹੋਰ ਵੀ ਕੰਮ ਹੋਣ ਵਾਲੇ ਆ ਉਹ ਹੁਣ ਜੰਗੀ ਪੱਧਰ 'ਤੇ ਤੁਸੀਂ ਵੇਖੋਗੇ ਕਿ ਵੇਰਕਾ ਜਿਹੜਾ ਵਾ, ਵੇਰਕਾ ਕੀ ਪੂਰਾ ਪੰਜਾਬ ਹੀ ਸਿੱਧੂ ਸਾਹਿਬ ਨੇ ਜਿਹੜੀ ਉਹਨਾਂ ਨੇ ਇਹਨੂੰ ਸੋਨੇ ਦੀ ਚਿੜੀ ਜਦੋਂ ਕਿਹਾ ਜਾਂਦਾ ਸੀ, ਉਹ ਫੇਰ ਇੱਕ ਵਾਰੀ ਸੋਨੇ ਦੀ ਚਿੜੀ ਉਹ ਅਮਰ ਪੂਰਾ ਪੰਜਾਬ ਜਿਹੜਾ ਬਣ ਜਾਊਗਾ। ਉਹਨਾਂ ਦੀ ਜਿਹੜੀ ਅੰਦਰੋਂ ਖਾਹਿਸ਼ ਸੀ।
ਵੀ ਜਿਹੜੇ ਸਾਡੇ ਨੌਜਵਾਨ ਜਿਹੜੇ ਬਾਹਰ ਜਾ ਰਹੇ ਆ, ਕੈਨੇਡਾ, ਅਮਰੀਕਾ, ਆਸਟ੍ਰੇਲੀਆ, ਉਹ ਇੱਥੇ ਹੀ ਰਹਿ ਕੇ ਆਪਣੇ ਜਿਹੜੇ ਬੇਰੁਜ਼ਗਾਰ ਹੋਰ ਕੰਮ ਆ ਉਹ ਇੱਥੇ ਹੀ ਚਾਲੂ ਕਰਨ ਤੇ ਆਪਣੇ ਮਾਂ ਪਿਓ ਤੋਂ ਦੂਰ ਨਾ ਰਹਿਣ।
ਜਿਹੜਾ ਹਰਾਉਣ ਬਾਰੇ ਕਿਹਾ ਕਿ ਹਰਾਇਆ ਜਾਊ, ਉਹਦੇ ਬਾਰੇ ਕੀ ਕਹਿਣਾ?
ਅਸੀਂ ਕੈਪਟਨ ਸਾਹਿਬ ਨੂੰ ਚੈਲੰਜ ਕਰਦੇ ਹਾਂ, ਮੈਂ ਆਪਣੇ ਤੌਰ ਵੱਲੋਂ ਵੀ ਚੈਲੰਜ ਕਰਦਾ ਹਾਂ ਵੀ ਕੈਪਟਨ ਸਾਹਿਬ ਤੁਸੀਂ ਵੀ ਆ ਜਾਓ, ਜਿਹਨੂੰ ਵੀ ਲਿਆਉਣਾ ਚਾਹੁੰਦੇ ਜੀ ਇੱਥੇ ਲੈ ਆਓ। ਸਿੱਧੂ ਸਾਹਿਬ ਨੂੰ ਨਾ ਕੋਈ ਹਰਾਉਣ ਵਾਲਾ ਅਜੇ ਤੱਕ ਜੰਮਿਆ ਵਾ ਤੇ ਨਾ ਗਾਂਹ ਜੰਮੂਗਾ।
S M Z Punjab ਦੇ ਲਈ ਅੰਮ੍ਰਿਤਸਰ ਤੋਂ ਵਿਕਾਸ ਕੁਮਾਰ ਦੀ ਰਿਪੋਰਟ।